ਜੈ ਸ਼੍ਰੀ ਰਾਮ ਜੀ। ਅੱਜ ਦੀ ਜਿਹੜੀ ਵੀਡੀਓ ਹੈ, ਹੋ ਸਕਦਾ ਕਈਆਂ ਨੂੰ ਬੜੀਆਂ ਮਿਰਚਾਂ ਲੱਗਣ ਤੇ ਜਿਹੜੇ ਤੇ ਸੂਝਵਾਨ ਹੋਣਗੇ, ਉਹ ਇਹ ਚੀਜ਼ ਨੂੰ ਜ਼ਰੂਰ ਸਮਝਣਗੇ। ਜਿੱਦਾਂ ਕਿ ਆਪ ਜੀ ਨੂੰ ਪਤਾ, ਕੁਝ ਦਿਨ ਪਹਿਲਾਂ ਸਾਡੇ ਹਿੰਦੂ ਧਰਮ 'ਚ ਇੱਕ ਬਹੁਤ ਹੀ ਪਵਿੱਤਰ ਤਿਉਹਾਰ, ਜਿਹਨੂੰ ਨਵਰਾਤਰਿਆਂ ਦੇ ਰੂਪ 'ਚ ਮਨਾਇਆ ਜਾਂਦਾ ਹੈ, ਤੇ ਲੰਗੂਰ ਮੇਲਾ ਉਹ ਨਿਕਲਿਆ ਵਾ ਤੇ ਸਾਰੇ ਸ਼ਹਿਰ ਨੇ ਬੜੀ ਧੂਮਧਾਮ ਨਾਲ ਮਨਾਇਆ। ਇਹ ਵੀਡੀਓ ਮੈਂ ਉਹਨਾਂ ਡੇਰਾ ਪ੍ਰਬੰਧਕਾਂ ਵਾਸਤੇ ਬਣਾ ਰਿਹਾ ਜਿਹੜੇ ਹਨੂਮਾਨ ਜੀ ਦੀਆਂ ਪਾਲਕੀਆਂ ਕੱਢਦੇ, ਹਨੂਮਾਨ ਸੈਨਾ ਕੱਢਦੇ ਨੇ। ਇਹ ਵੀਡੀਓ ਉਹਨਾਂ ਵਾਸਤੇ ਹੈ ਕਿ ਦੇਖੋ, ਜਦੋਂ ਇਹ ਨਵਰਾਤਰੇ ਸਟਾਰਟ ਹੁੰਦੇ ਨੇ, ਆਪਾਂ ਬੜੇ ਰੀਤੀ ਰਿਵਾਜ ਨਾਲ ਪੂਜਾ ਪਾਠ ਕਰਕੇ ਇੱਕ ਚੋਲਾ ਧਾਰਨ ਕਰਦੇ ਹਾਂ। ਸੇਵਾਦਾਰਾਂ ਵਾਲਾ ਚੋਲਾ ਲਾ ਲਓ ਜਾਂ ਹਨੂਮਾਨ ਜੀ ਦਾ ਚੋਲਾ ਲਾ ਲਓ, ਬੜੇ ਰੀਤੀ ਰਿਵਾਜ ਨਾਲ ਆਪਾਂ ਉਹਨੂੰ ਇਸ਼ਨਾਨ ਕਰਕੇ ਦੁਰਗਿਆਣਾ ਮੰਦਿਰ 'ਚ ਉਹਨੂੰ ਧਾਰਨ ਕਰਦੇ ਹਾਂ। ਲੇਕਿਨ ਤੁਸੀਂ ਇਹ ਵੀਡੀਓ ਵੇਖਿਓ ਨਾਲ ਨਾਲ ਕਿ ਕਿੱਦਾਂ ਦਸ ਦਿਨ ਆਪਾਂ ਉਹ ਚੋਲੇ ਨੂੰ ਬਹੁਤ ਪਵਿੱਤਰਤਾ ਨਾਲ ਪੂਜਦੇ ਹਾਂ, ਉਹਦੇ 'ਚ ਰਹਿੰਦੇ ਹਾਂ, ਬੜੀ ਆਸਥਾ ਰੱਖਦੇ ਹਾਂ। ਲੇਕਿਨ ਗਿਆਰ੍ਹਵੇਂ ਦਿਨ ਕੀ ਸਾਨੂੰ ਉਹ ਚੋਲੇ ਦਾ ਇੰਨਾ ਭਾਰ ਲੱਗਣ ਲੱਗ ਪੈਂਦਾ ਕਿ ਉਹ ਗੰਦਗੀ ਲੱਗਣ ਲੱਗ ਪੈਂਦੀ ਹੈ। ਆਪਾਂ ਆਪਣੇ ਹੀ ਅ, ਵਾਲਮੀਕੀ ਤੀਰਥ, ਜੋ ਸਾਡਾ ਹੀ ਪਵਿੱਤਰ ਇੱਕ ਧਾਰਮਿਕ ਸਥਲ ਹੈ, ਉੱਥੇ ਜਾ ਕੇ ਕਿੰਨੀ ਬੇਅਦਬੀ ਕਰਦੇ ਆ। ਇੱਕ ਤਾਂ ਚੋਲੇ ਦੀ ਬੇਅਦਬੀ ਕਰਦੇ ਆ, ਉੱਤੋਂ ਤੀਰਥ ਸਥਲ ਦੀ ਬੇਅਦਬੀ ਵੀ ਕਰਦੇ ਆ ਕਿ ਕਿੱਦਾਂ ਆਪਾਂ ਆਪਣੇ ਚੋਲੇ ਉੱਥੇ ਸੁੱਟ ਕੇ ਆਉਂਦੇ ਆ। ਇਹ ਕੋਈ ਆਸਥਾ ਨਹੀਂ ਕਿ ਦਸ ਦਿਨ ਵਾਸਤੇ ਤੁਹਾਨੂੰ ਉਹ ਚੋਲਾ ਪਵਿੱਤਰ ਲੱਗਦਾ, ਗਿਆਰ੍ਹਵੇਂ ਦਿਨ ਤੁਹਾਨੂੰ ਉਹੀਓ ਚੋਲਾ ਆਪਣਾ ਭਾਰ ਲੱਗਣ ਲੱਗ ਪੈਂਦਾ। ਮੇਰੀ ਹੱਥ ਜੋੜ ਕੇ ਬੇਨਤੀ ਆ, ਦੁਰਗਿਆਣਾ ਤੀਰਥ ਵੱਲੋਂ ਇਹਦਾ ਬੜੀ ਵਧੀਆ ਤਰੀਕੇ ਮੈਨੇਜਮੈਂਟ ਕੀਤੀ ਜਾਂਦੀ ਆ। ਜਿੱਥੋਂ ਤੁਸੀਂ ਚੋਲਾ ਧਾਰਨ ਕਰਦੇ ਹੋ, ਉੱਥੇ ਹੀ ਇਸ਼ਨਾਨ ਕਰਕੇ ਚੋਲਿਆਂ ਨੂੰ ਰੱਖੋ, ਤਾਂ ਕਿ ਜਾਂ ਤੇ ਤੁਸੀਂ ਚੋਲਿਆਂ ਨੂੰ ਆਪ ਅਗਨੀ ਭੇਟ ਕਰ ਦੋ ਜਾਂ ਦੁਰਗਿਆਣਾ ਤੀਰਥ ਵੱਲੋਂ ਉਹਨੂੰ ਅਗਨੀ ਭੇਟ ਕੀਤਾ ਜਾਵੇ। ਇਦਾਂ ਚੋਲਿਆਂ ਦੀ ਬੇਅਦਬੀ ਕਰਕੇ ਕਿਤੇ ਨਾ ਕਿਤੇ ਤੁਸੀਂ ਆਸਥਾ ਨੂੰ ਠੇਸ ਪਹੁੰਚਾਉਂਦੇ ਹੋ। ਦਸ ਦਿਨ ਵਾਸਤੇ ਸਿਰਫ ਭਗਵਾਨ ਨੂੰ ਪੂਜਣਾ ਪੂਜਣਾ ਨਹੀਂ ਹੁੰਦਾ। ਜੇ ਆਸਥਾ ਰੱਖਣੀ ਆ ਤੇ ਸਾਰੀ ਜ਼ਿੰਦਗੀ ਵਾਸਤੇ ਰੱਖੋ, ਦਸ ਦਿਨ ਵਾਸਤੇ ਨਾ ਰੱਖੋ। ਜਿਹਨੂੰ ਬੁਰਾ ਲੱਗਾ ਹੋਵੇ, ਲੱਗੀ ਜਾਵੇ, ਕੋਈ ਫਰਕ ਨਹੀਂ ਹੈ। ਤੇ ਜਿਹੜਾ ਸਮਝਦਾਰ ਹੋਵੇ, ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਉਹਨਾਂ ਤੱਕ ਪਹੁੰਚੇ ਤੇ ਗਾਂਹ ਵਾਸਤੇ ਇਹੋ ਜਿਹਾ ਕੋਈ ਵੀ ਧਾਰਮਿਕ ਆਸਥਾ ਨੂੰ ਠੇਸ ਪਹੁੰਚਾਉਣ ਵਾਲਾ ਕੋਈ ਵੀ ਕਾਰਜ ਨਾ ਲਿਆਂਦਾ ਜਾਵੇ। ਜੈ ਸ਼੍ਰੀ ਰਾਮ।